ਕਿੰਨੀਆਂ ਕੁ ਕੁੜੀਆਂ ਆਪਦੇ ਆਪ ਨੂੰ ਟੱਚ ਵੀ ਕਰਦੀਆਂ? ਕਿਉਂ ਨਹੀਂ ਕਰਦੀਆਂ? ਪੀਰੀਅਡਸ ਦੇ ਹਊਏ ਕਰਕੇ। ਪੀਰੀਅਡਸ ਹੀ ਇੰਨਾ ਵੱਡਾ ਹਊਆ ਬਣਾਏ ਹੋਏ ਨੇ ਕਿ ਉਹਦੇ ਕਰਕੇ ਉਹਨਾਂ ਨੂੰ ਆਪਣੇ ਆਪ ਤੋਂ ਹੀ, they don't like themselves. ਉਹਨਾਂ ਨੂੰ ਆਪਣਾ ਆਪ ਨਹੀਂ ਪਸੰਦ ਹੈਗਾ। ਸੋ ਲੇਟਰ ਔਨ ਜਦੋਂ ਸੈਕਸ ਸ਼ੁਰੂ ਹੋਣਾ ਹੈਗਾ, ਉਹ ਫਿਰ ਕੀ ਹੈ? ਜੱਬ। ਕਿਉਂ? ਕਿਉਂਕਿ ਮਾਂ ਨੇ ਵੀ ਸੈਕਸ ਐਜੂਕੇਸ਼ਨ ਦਿੱਤੀ ਹੋਈ ਨਹੀਂ। ਸੈਕਸ ਐਜੂਕੇਸ਼ਨ ਕਿਸੇ ਨੇ ਦਿੱਤੀ ਹੋਈ ਨਹੀਂ ਕਦੇ। ਸੈਕਸ ਐਜੂਕੇਸ਼ਨ ਹੁੰਦੀ ਕੀ ਹੈ, ਇਹਦੇ ਬਾਰੇ ਤਾਂ ਆਪਾਂ ਗੱਲ ਹੀ ਨਹੀਂ ਕਰ ਸਕਦੇ। ਉਹ ਗੰਦੀ ਗੱਲ ਹੈ ਨਾ, ਬਹੁਤ ਗੰਦੀ ਗੱਲ ਹੈ। ਪਰ ਗੰਦੀ ਗੱਲ ਕਰਦੇ ਕਰਦੇ ਆਪਾਂ ਜਵਾਕ ਜੰਮ ਸਕਦੇ ਹਾਂ ਕਾਫੀ ਸਾਰੇ, isn't it? ਪਰ ਹਾਂ ਦੀ ਗੱਲ ਨਹੀਂ ਕਰ ਸਕਦੇ, ਗੱਲ ਬਹੁਤ ਗੰਦੀ ਹੈ। What are we doing? ਜਿਹੜੇ ਬੰਦੇ ਹੈਗੇ ਨੇ, ਉਹ ਆਪਣੀ ਚਰਮ ਸੀਮਾ ਕਰ ਸਕਦੇ ਆ, ਪਰ not even bothered ਕਿ ਜਿਹੜੀ ਉਹਨਾਂ ਦੀ ਘਰ ਵਾਲੀ ਹੈਗੀ ਹੈ, ਉਹਦਾ ਫਨ ਹਲੇ ਸ਼ੁਰੂ ਵੀ ਹੋਇਆ ਕਿ ਨਹੀਂ, is she with them or not, ਉਹ ਵੀ enjoy ਕਰਦੀ ਪਈ ਹੈ ਕਿ ਨਹੀਂ। ਕਿੰਨੇ ਕੁ ਬੰਦੇ ਜਿਹੜੀ ਇਸ ਚੀਜ਼ ਵੱਲ ਧਿਆਨ ਦਿੰਦੇ ਹੈਗੇ ਆ? ਨਹੀਂ ਤਾਂ I'm telling you, ਫਿਰ ਤੁਸੀਂ ਸੰਭੋਗ ਨਹੀਂ ਕਰਦੇ ਪਏ, ਖੇਹ ਖਾਂਦੇ ਪਏ ਹੋ। ਫਿਰ ਜੇ ਖੇਹ ਹੀ ਖਾਣੀ ਹੈ, ਹੱਥ ਰਸੀ ਕਰੋ, ਕੰਮ ਨਿਬੇੜੋ, isn't it? Like the woman, ਔਰਤ ਜਿਹੜੀ ਹੈਗੀ ਹੈ, ਔਰਤ ਉਹਦੇ ਆਪਦੇ ਸਰੀਰ ਨੂੰ ਉਹ ਜਾਣਦੀ ਨਹੀਂ ਹੈਗੀ, ਉਹ ਆਪਣੇ ਸਰੀਰ ਨੂੰ ਜਾਣਨ ਦੀ ਕੋਸ਼ਿਸ਼ ਹੀ ਨਹੀਂ ਕਰਦੀ। ਹੁਣ ਇੰਨੇ ਜ਼ਿਆਦਾ ਜਿਹੜੇ ਬੰਦੇ ਹੈਗੇ ਨੇ, ਉਹਨਾਂ ਨੂੰ ਜਿਹੜਾ ਹਸਤ ਮੈਥੁਨ ਜਾਂ ਹੱਥ ਰਸੀ ਦੀ ਲਤ ਲੱਗੀ ਹੋਈ ਹੈ। ਉਹ ਲੱਤ ਛੁਡਾਉਣ ਵਾਸਤੇ ਉਹ ਉਹਨਾਂ ਦੇ ਹੁੰਦੇ ਨੇ ਕੰਮ, ਉਹ ਤੇ ਲੱਗੇ ਹੋਏ ਨੇ। ਔਰਤਾਂ ਨੇ ਲੱਤ ਉਹਨਾਂ ਨੂੰ ਬਾਅਦ ਚ ਲੱਗੂਗੀ, ਪਰ ਹੱਥ ਲਾ ਕੇ ਦੇਖ ਲੈਣਾ ਆਪਦੇ ਆਪ ਨੂੰ। ਸੈਕਸ ਟੋਏ, ਉਹ ਨਾ ਨਾ ਨਾ, ਬਹੁਤ ਗੰਦੀ ਗੱਲ, ਬਹੁਤ।